ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ। Animal love farm channel ਤੇ ਤੁਹਾਡਾ ਸਵਾਗਤ ਕਰਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ। ਸੋ ਦੋਸਤੋ, ਜਿਨ੍ਹਾਂ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਸੋ ਦੋਸਤੋ, ਜਿਨ੍ਹਾਂ ਵੀਰਾਂ ਨੇ ਪਸ਼ੂ ਨੂੰ ਸੇਲ ਕਰਵਾਉਣ ਲਈ ਆਪਣੇ ਤੋਂ ਵੀਡੀਓ ਬਣਵਾਉਣੀ ਹੋਵੇ ਤਾਂ ਆਪਣਾ ਕੰਟੈਕਟ ਨੰਬਰ ਅੱਠ ਚਾਰ ਦੋ ਪੰਜ ਪੰਜ ਨੌਂ ਪੰਜ ਦੋ ਇੱਕ ਇੱਕ। ਸੋ ਦੋਸਤੋ, ਨਾਰਮਲ ਫੀਸ ਤੇ ਵੀਡੀਓ ਆਪਾਂ ਅਪਲੋਡ ਕਰ ਦਾਂਗੇ। ਵੀਡੀਓ ਦੋਸਤੋ ਪਿੰਡ ਭੋਡੀਪੁਰਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਪੈਂਦਾ ਇਸ ਨੂੰ। ਬਾਈ ਦੇ ਘਰ ਖੜੇ ਆ, ਬਾਈ ਦੇ ਘਰੇਲੂ ਪਸ਼ੂ ਆ ਦੋਸਤੋ, ਦੇਖ ਸਕਦੇ ਹੋ ਆ ਬਾਈ ਜੀ ਘਰੇ ਪਸ਼ੂ ਰੱਖਦੇ ਆ ਘਰੇਲੂ ਦੁੱਧ ਵਾਸਤੇ। ਤੇ ਅੱਜ ਬਾਈ ਜੀ ਦਾ ਇੱਕ ਨਗ ਸੇਲ ਆ, ਕਰਦੇ ਆ ਗੱਲਬਾਤ, ਲੈਂਦੇ ਆ ਡਿਟੇਲ ਬਾਈ ਤੋਂ। ਆਇਓ ਬਾਈ ਜੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸਰ।
ਹੋਰ ਠੀਕ ਠਾਕ ਜੀ ਸਿਹਤਾਂ?
ਠੀਕ ਹੈ ਜੀ।
ਹਾਂਜੀ ਬਾਈ ਜੀ, ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਤੇ ਐਡਰੈਸ ਦੱਸੋ ਘਰ ਦਾ ਜੀ।
ਨਾਂ ਗੁਰਜੀਤ ਸਿੰਘ, ਪਿੰਡ ਭੋਡੀਪੁਰਾ।
ਹਾਂਜੀ, ਤੇ ਆਪਣਾ ਜਿਹੜਾ ਘਰ ਆ ਵੀਰੇ ਕਿੱਥੇ ਸਥਿਤ ਰਹਿ ਜਾਂਦਾ?
ਆਪਣਾ ਬਚਾਲੜੀ ਫਿਰਨੀ ਤੇ ਨੈਸ਼ਨਲ ਡੇਅਰੀ ਹੈ ਮੋਗਾ, ਆਪਣੇ ਸਾਹਮਣੇ ਘਰ ਨੂੰ।
ਠੀਕ ਹੈ ਬਾਈ ਜੀ।
ਹਾਂਜੀ।
ਤੇ ਆਪਣਾ ਮੋਬਾਈਲ ਨੰਬਰ ਵੀ ਬੋਲ ਦਿਓ ਵੀਰੇ।
ਇਕਿਆਸੀ ਨੌਂ ਪੰਜਾਹ ਅਠਾਰਾਂ ਤਿੰਨ ਸੌ ਬਾਨਵੇਂ।
ਹਾਂਜੀ ਵੀਰੇ। ਠੀਕ ਹੈ ਬਾਈ, ਇੱਕ ਵਾਰ ਦੁਬਾਰਾ ਫਿਰ ਬੋਲ ਦਿਓ।
ਇਕਿਆਸੀ ਨੌਂ ਪੰਜਾਹ ਅਠਾਰਾਂ ਤਿੰਨ ਸੌ ਬਾਨਵੇਂ।
ਠੀਕ ਹੈ ਬਾਈ ਜੀ। ਤੇ ਬਾਈ ਜੀ ਆਪਣਾ ਇਹ ਅੱਜ ਦਾ ਕਿੰਨਾ ਕੀ ਸੇਲ ਆਪਣਾ?
ਹਾਂਜੀ, ਘਰੇਲੂ ਪਸ਼ੂ ਆਪਣੇ।
ਘਰੇਲੂ ਪਸ਼ੂ ਹੀ ਆ? ਠੀਕ ਹੈ ਬਾਈ ਜੀ। ਤੇ ਇੱਕ ਤਾਂ ਵੀਰੇ ਆਪਣਾ ਇਹ ਦੱਸੋ ਵੀ ਕਿਹੜੇ ਸੂਏ ਆ ਵੈੜ ਇਹ?
ਇਹ ਦੂਜੇ ਸੂਏ ਸੂਈ ਹੈ ਜੀ।
ਕ੍ਰਾਸ ਹੀ ਹੈ ਨਾ?
ਹਾਂਜੀ।
ਦੇਖ ਲਓ ਦੋਸਤੋ, ਦੂਜੇ ਸੂਏ ਸੂਈ ਆ। ਤੇ ਦੁੱਧ ਵਗੈਰਾ ਕਿੰਨਾ ਵੀਰੇ?
ਦੁੱਧ ਤੇਰਾਂ ਲੀਟਰ ਖੁੱਲਾ ਡੁੱਲਾ ਹੋਣਾ ਜੀ।
ਥਣਾ ਵਗੈਰਾ ਦੀ ਪਾਸ ਆ?
ਥਣਾ ਵਗੈਰਾ ਦੇ ਪਾਸ ਆ, ਓਕੇ, ਕੋਈ ਭੂਰ ਛਿੱਟਾ ਕੋਈ ਨਹੀਂ।
ਕੋਈ ਭੂਰ ਸਿੱਟਾ ਕੋਈ? ਠੀਕ ਹੈ ਬਾਈ ਜੀ। ਤੇ ਮਗਰ ਕੀ ਹੈ ਵੀਰੇ ਇਹਦੇ?
ਮਗਰ ਵੱਛੀ ਹੈ ਜੀ।
ਵੱਛੀ ਆਹੀ ਹੈ ਜੀ?
ਹਾਂਜੀ।
ਦੋਸਤੋ ਦੇਖ ਸਕਦੇ ਹੋ ਵੱਛੀ ਆ ਗਈ, ਵਧੀਆ ਇੱਕ ਨੰਬਰ ਵੱਛੀ ਆ। ਮਾੜਾ ਜਿਹਾ ਠਾ ਦਿਓ ਉਹਨੂੰ ਵੀ। ਚੱਲ ਕੋਈ ਨਹੀਂ, ਕੋਈ ਨਹੀਂ, ਬੱਚਾ ਹੀ ਆ ਛੋਟਾ, ਬੈਠਾ ਰਹਿਣ ਦਿਓ। ਤੇ ਦੋਸਤੋ ਵੱਛੀ ਬਹੁਤ ਪਿਆਰੀ ਆ, ਦੇਖ ਲਓ, ਸੋਹਣੀ ਆ, ਪਲੀ ਵੀ ਆ, ਐਚ ਐਫ ਵੱਛੀ ਆ, ਬਹੁਤ ਸੋਹਣੀ।
ਨਾੜ ਦਾ ਨਾਲ ਨਾੜ ਦਾ ਨਾਲ ਆ ਹਜੇ।
ਹਜੇ ਨਾੜੂਆ ਵੀ ਨਾਲ ਆ ਦੋਸਤੋ। ਬਾਈ ਕਹਿੰਦੇ ਆ ਦੇਖ ਲਓ, ਤੁਹਾਨੂੰ ਦਿਖਾ ਦਿੰਨੇ ਆ, ਤਾਜ਼ੀ ਸੂਈ ਆ ਦੋਸਤੋ। ਤੇ ਆਪਣਾ ਦੁੱਧ ਵਗੈਰਾ ਦੱਸਿਓ ਵੀਰੇ ਕਿੰਨਾ ਦਾ?
ਤੇਰਾਂ ਲੀਟਰ ਖੁੱਲਾ ਡੁੱਲਾ ਦੁੱਧ ਹੈ ਜੀ।
ਤੇਰਾਂ ਲੀਟਰ। ਠੀਕ ਆ, ਠੀਕ ਆ ਵੀਰੇ। ਤੇ ਹੈ ਤਾਂ ਕ੍ਰਾਸ ਹੀ ਹੈ ਨਾ?
ਹਾਂਜੀ।
ਕ੍ਰਾਸ ਆ। ਬੱਸੀ ਦੋਸਤੋ ਬਹੁਤ ਵਧੀਆ ਸੰਭੀ ਪਲੀ ਆ। ਤੇ ਮਾੜਾ ਤੋਰਾ ਦਿਖਾਓ ਵੀਰੇ। ਬਾਕੀ ਦੋਸਤੋ ਤੁਸੀਂ ਵੈੜ ਦਾ ਬਾਡੀ ਢਾਂਚਾ ਦੇਖ ਸਕਦੇ ਹੋ, ਬਲੈਕ ਕਲਰ ਚ ਆ, ਸੋਹਣੀ ਆ। ਤੋਰਾ ਤੁਸੀਂ ਦੇਖ ਸਕਦੇ ਹੋ, ਆਰਡਰ ਕੁਆਲਿਟੀ ਦੇਖ ਲਓ ਦੋਸਤੋ। ਮਾੜਾ ਲੰਮੀ ਤੋਰ ਦਿਓ ਵੀਰੇ ਇੱਧਰ ਨੂੰ, ਹੌਲੀ ਹੌਲੀ, ਕੋਈ ਨਹੀਂ। ਠੀਕ ਹੈ ਵੀਰੇ, ਬੰਨ ਲਓ। ਚੋਣ ਚ ਵਗੈਰਾ ਤਾਂ ਸਹੀ ਨਾ ਵੀਰੇ? ਕੋਈ ਵਾਰੀ ਬੰਨ ਲਓ ਵੀਰੇ।
ਠੰਡੀ ਜਮਾਂ ਜੀ।
ਠੀਕ ਆ। ਕਈ ਵਾਰੀ ਐਂ ਹੁੰਦਾ ਨਾ, ਪਸ਼ੂ ਅਮ, ਜਾਨਵਰ ਕੋਈ ਵੀ ਹੁੰਦਾ, ਜਦੋਂ ਸੀਲ ਸਲੱਗ ਹੋਵੇ ਥੋੜਾ ਜਿਹਾ ਪਸ਼ੂ ਸੌਖਾ ਹੋ ਜਾਂਦਾ ਨਾ, ਬੰਦਾ ਦੂਰੋਂ ਨੇੜੇ ਆਉਂਦਾ। ਹਾਂਜੀ ਵੀਰੇ। ਤੇ ਦੋਸਤੋ ਤੁਹਾਨੂੰ ਬਾਡੀ ਢਾਂਚਾ ਦਿਖਾ ਦਈਏ ਵੈੜ ਦਾ। ਪਹਿਲਾਂ ਤਾਂ ਤੁਸੀਂ ਆਹ ਦੇਖ ਲਓ, ਆਰਡਰ ਕੁਆਲਿਟੀ ਦੇਖ ਲਓ, ਸੋਹਣੀ ਆ। ਥਣਾਂ ਦੀ ਕੁਆਲਿਟੀ ਦੇਖ ਲਓ, ਚਾਰੇ ਦੋਸਤੋ ਥਣ ਨਿਖੜਵੇਂ ਆ ਗੈਪ ਤੇ।
ਇੱਧਰ ਵੇਖ ਲਓ ਤੁਸੀਂ ਦੋਸਤੋ, ਕ੍ਰਾਸ ਆ ਵੈੜ, ਸੀਲ ਆ ਦੋਸਤੋ, ਖੜੀ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਜਿਹੜਾ ਆਪਣਾ ਵੀਡੀਓ ਬਣਾਉਣ ਦਾ ਸਮਾਂ ਦੋਸਤੋ ਲਗਭਗ ਹਲੇ ਆਪਾਂ ਮੰਨ ਲਓ ਦਸ ਕੁ ਵਜੇ, ਸਾਢੇ ਤੱਕ ਦਸ ਦਾ ਟਾਈਮ ਹੈਗਾ ਤੇ ਸ਼ਾਮ ਤੱਕ ਤਾਂ ਇਹਨੇ ਆਰਡਰ ਕੁਆਲਿਟੀ ਪੂਰੀ ਸਿਰੇ ਦੀ ਕਰ ਲੈਣੀ ਹੈ ਦੋਸਤੋ, ਹਵਾਨਾ ਭਰ ਲੈਣਾ।
ਉਹ ਠੰਡੀ ਸੀਲ ਆ, ਕੋਈ ਨਹੀਂ ਐ, ਜਿੰਨਾ ਮਰਜੀ ਬੁੱਥੀ ਚੱਲੇ।
ਦੇਖ ਲਓ, ਲੈ, ਇੱਧਰ ਦੇਖ ਲਓ ਦੋਸਤੋ, ਬਾਈ ਵੈਸੇ ਹੀ ਵਹਿ ਗਏ ਆ ਦੇਖ ਲਓ, ਨਾਲੇ ਹਜੇ ਚੋਈ ਵੀ ਆ, ਟਾਈਮ ਕੁਝ ਵੀ ਨਹੀਂ ਹੋਇਆ, ਸ਼ਾਮ ਤੱਕ ਤਾਂ ਇਹਨੇ ਆਪਣਾ ਆਰਡਰ ਕੁਆਲਿਟੀ ਪੂਰੀ ਵਧੀਆ ਸਟੈਂਡਰਡ ਦੀ ਤਿਆਰ ਕਰ ਲੈਣੀ ਆ। ਤੇ ਬਾਈ ਜੀ ਆਪਾਂ ਮੁੱਲ ਦੀ ਗੱਲ ਕਰੀਏ, ਮੁੱਲ ਪ੍ਰਾਈਜ਼ ਕੀ ਦੇਣ ਲੈਣਾ?
ਮੁੱਲ ਹੈ ਬਿਆਲੀ ਹਜ਼ਾਰ ਰੁਪਏ।
ਅਹ ਦੇਣ ਲੈਣ ਵੀਰੇ ਬਿਆਲੀ ਹਜ਼ਾਰ ਦੀ ਦੇਣੀ ਹੈ ਜਾਂ ਕੋਈ ਮਾੜਾ ਮੋਟਾ ਮਾਨਤਾਨ ਕਰ ਦੋਗੇ?
ਚਾਲੀ ਹਜ਼ਾਰ ਰੁਪਏ ਰਿਵਾਰਡ ਦੇ ਦਾਂਗੇ ਆਪਾਂ।
ਦੇ ਦੋਗੇ।
ਹਾਂਜੀ।
ਦੋਸਤੋ ਬਾਈ ਨੇ ਦੇਖ ਲਓ ਚਾਲੀ ਹਜ਼ਾਰ ਰੁਪਇਆ ਕਿਹਾ ਵੀ ਚਾਲੀ ਹਜ਼ਾਰ ਹੀ ਤੁਹਾਨੂੰ ਦੇਣਗੇ, ਦੋ ਹਜ਼ਾਰ ਰੁਪਇਆ ਤੁਹਾਡਾ ਵੈਸੇ ਹੀ ਮਾਨਤਾਨ ਕਰਤਾ। ਬਾਕੀ ਨੇੜੋਂ ਤੇ ਆਉਂਗੇ ਦੋਸਤ ਮਿੱਤਰੋ, ਆ ਕੇ ਗੱਲਬਾਤ ਕਰੋਗੇ ਬਾਈ ਨਾਲ ਹਨਾ, ਤੇ ਤੁਸੀਂ ਆ ਕੇ ਵੈੜ ਦੀ ਤਸੱਲੀ ਕਰਕੇ ਆਪਦੇ ਖਰੀਦ ਸਕਦੇ ਹੋ ਵੈੜ ਨੂੰ। ਤੇ ਨਾਰਮਲ ਮੁੱਲ ਆ, ਜਾਇਜ਼ ਬਿਲਕੁਲ। ਤੇ ਬਾਕੀ ਦੁੱਧ ਦੀ ਕੁਆਲਿਟੀ ਤੁਹਾਨੂੰ ਦੱਸਦੀ ਆ ਦੋਸਤੋ, ਮਗਰ ਵੱਛੀ ਆ। ਤੇ ਬਾਕੀ ਕਰ ਸਕਦੇ ਬਾਈ ਨਾਲ ਗੱਲ ਤਾਂ ਫੋਨ ਨੰਬਰ ਆਪਾਂ ਬਾਈ ਦਾ ਸਕਰੀਨ ਤੇ ਲਾਵਾਂਗੇ। ਕਰ ਲਓ ਚੈਨਲ ਨੂੰ ਸਬਸਕ੍ਰਾਈਬ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਨੂੰ ਜਲਦ ਤੋਂ ਜਲਦ ਨੋਟੀਫਿਕੇਸ਼ਨ ਮਿਲਦਾ ਰਹੇ। ਵੀਡੀਓ ਨੂੰ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਲਾਈਕ ਕਰ ਦਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ 'ਚ, ਤਦ ਤੱਕ ਲਈ ਸਤਿ ਸ੍ਰੀ ਅਕਾਲ ਦੋਸਤੋ।